ਰੋਸ਼ਨੀ ਦਾ ਤਿਉਹਾਰ ਦੀਵਾਲੀ ਹਨੇਰੇ ਉੱਤੇ ਰੋਸ਼ਨੀ ਦੀ ਜਿੱਤ ਅਤੇ ਘਰਾਂ ਵਿੱਚ ਖੁਸ਼ਹਾਲੀ ਲਿਆਉਣ ਦਾ ਜਸ਼ਨ ਮਨਾਉਂਦਾ ਹੈ। ਇਸ ਦਿਨ ਦੇਵੀ ਲਕਸ਼ਮੀ ਤੇ ਭਗਵਾਨ ਗਣੇਸ਼ ਦੀ ਪੂਜਾ ਕੀਤੀ ਜਾਂਦੀ ਹੈ। ਘਰਾਂ ਨੂੰ ਦੀਵਿਆਂ ਦੀ ਰੋਸ਼ਨੀ ਨਾਲ ਜਿਹੜਾ ਕਿ ਰੋਸ਼ਨ ਕੀਤਾ ਜਾਂਦਾ ਹੈ। ਹਾਲਾਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਾਂ ਉਹ ਸੋਚਦੇ ਨੇ ਕਿ ਪਿਛਲੇ ਸਾਲ ਦੇ ਪੁਰਾਣੇ ਮਿੱਟੀ ਦੇ ਦੀਵੇ ਨੂੰ ਦੁਬਾਰਾ ਜਗਾਉਣਾ ਸ਼ੁਭ ਹੈ ਜਾਂ ਫਿਰ ਦੀਵਾਲੀ ਤੇ ਪੂਜਾ ਵਿੱਚ ਵਰਤੇ ਗਏ ਦੀਵੇ। ਆਓ ਤੁਹਾਨੂੰ ਦੱਸਦੇ ਹਾਂ ਦੀਵੇ ਜਗਾਉਣ ਦੇ ਕੀ ਨਿਯਮ ਨੇ। ਮਿੱਟੀ ਦੇ ਦੀਵੇ ਆਮ ਤੌਰ ਤੇ ਸਿਰਫ ਇੱਕ ਵਾਰ ਵਰਤਣ ਲਈ ਸ਼ੁਭ ਮੰਨੇ ਜਾਂਦੇ ਨੇ। ਮਿੱਟੀ ਦੇ ਪਾਤਰਾਂ ਨੂੰ ਇੱਕ ਵਾਰ ਪੂਜਾ ਵਿੱਚ ਵਰਤੇ ਜਾਣ ਤੋਂ ਬਾਅਦ ਇਹਨਾਂ ਨੂੰ ਦੁਬਾਰਾ ਇਸਤੇਮਾਲ ਨਹੀਂ ਕੀਤਾ ਜਾਂਦਾ। ਦੀਵਾਲੀ ਤੇ ਮੁੱਖ ਦੀਵਾਲੀ ਮੌਜਾਂ ਵਿੱਚ ਵਰਤੇ ਜਾਣ ਵਾਲੇ ਮਿੱਟੀ ਦੇ ਦੀਵਿਆਂ ਦੀ ਮੁੜ ਵਰਤੋਂ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਪੂਜਾ ਵਿੱਚ ਵਰਤੇ ਜਾਣ ਵਾਲੇ ਮਿੱਟੀ ਦੇ ਦੀਵੇ ਨਕਾਰਾਤਮਕ ਊਰਜਾ ਨੂੰ ਸੋਖ ਲੈਂਦੇ ਨੇ, ਇਸ ਲਈ ਉਹਨਾਂ ਦੀ ਮੁੜ ਵਰਤੋਂ ਨਹੀਂ ਕਰਨੀ ਚਾਹੀਦੀ। ਧਨਤੇਰਸ ਤੇ ਨਰਕ ਯਾਨੀ ਕਿ ਛੋਟੀ ਦੀਵਾਲੀ ਦੀ ਰਾਤ ਨੂੰ ਯਮ ਲਈ ਜਗਾਇਆ ਗਿਆ। ਪੁਰਾਣਾ ਦੀਵਾ ਸਰੋਂ ਦੇ ਤੇਲ ਨਾਲ ਜਗਾਇਆ ਜਾ ਸਕਦਾ ਹੈ। ਇਸ ਯਮ ਨੂੰ ਸਮਰਪਿਤ ਹੈ। ਪਰਿਵਾਰ ਨੂੰ ਬੇਵਕਤੀ ਮੌਤ ਤੋਂ ਬਚਾਉਣ ਲਈ ਇਹ ਦੀਵਾ ਜਗਾਇਆ ਜਾਂਦਾ ਹੈ। ਜੇਕਰ ਤੁਸੀਂ ਆਪਣੇ ਘਰ ਪੂਜਾ ਕਰਦੇ ਸਮੇਂ ਜਾਂ ਪੂਜਾ ਦੇ ਕਮਰੇ 'ਚ ਘਰ ਵਿੱਚ ਪਿੱਤਲ ਜਾਂ ਫਿਰ ਚਾਂਦੀ ਜਾਂ ਫਿਰ ਹੋਰ ਧਾਤ ਦੇ ਦੀਵੇ ਵਰਤਦੇ ਹੋ, ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੇ ਅੱਗ ਨਾਲ ਦੁਬਾਰਾ ਸ਼ੁੱਧ ਕਰਨ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਵਰਤਿਆ ਜਾ ਸਕਦਾ ਹੈ। ਉਹਨਾਂ ਨੂੰ ਦੁਬਾਰਾ ਜਗਾਉਣਾ ਸ਼ੁਭ ਮੰਨਿਆ ਜਾਂਦਾ ਹੈ। ਵਾਤਾਵਰਨ ਪ੍ਰਤੀ ਜਿਹੜਾ ਕਿ ਜ਼ਿੰਮੇਵਾਰੀ ਨੂੰ ਦਰਸਾਉਂਦਾ ਹੈ। ਦੀਵਾਲੀ ਹੋਵੇ ਜਾਂ ਫਿਰ ਕੋਈ ਤਿਉਹਾਰ ਹੋਵੇ, ਟੁੱਟਿਆ ਹੋਇਆ ਦੀਵਾ ਜਗਾਉਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਟੁੱਟਿਆ ਹੋਇਆ ਦੀਵਾ ਜਲਾਉਣ ਨਾਲ ਧਨ ਦਾ ਨੁਕਸਾਨ ਹੁੰਦਾ ਹੈ ਤੇ ਨਕਾਰਾਤਮਕ ਆਉਂਦੀ ਹੈ। ਪੁਰਾਣੇ ਦੀਵਿਆਂ ਦਾ ਆਖਰ ਕੀ ਕਰਿਆ ਜਾਵੇ? ਦੀਵਾਲੀ ਪੂਜਾ ਤੋਂ ਬਾਅਦ ਮਿੱਟੀ ਦੇ ਦੀਵਿਆਂ ਨੂੰ ਕਿਸੇ ਪਵਿੱਤਰ ਨਦੀ ਵਿੱਚ ਡੁਬੋ ਦਿਓ ਜਾਂ ਫਿਰ ਕਿਸੇ ਪਵਿੱਤਰ ਰੁੱਖ ਦੇ, ਜਿਵੇਂ ਕਿ ਪਿੱਪਲ ਜਾਂ ਫਿਰ ਤੁਲਸੀ ਦੇ ਹੇਠਾਂ ਰੱਖੋ। ਜੇਕਰ ਤੁਸੀਂ ਇਹਨਾਂ ਨੂੰ ਵਿਸਰਜਨ ਨਹੀਂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਨੂੰ ਘਰ ਦੀ ਸਜਾਵਟ ਜਾਂ ਫਿਰ ਕਲਾਤਮਕ ਉਦੇਸ਼ਾਂ ਲਈ ਵਰਤ ਸਕਦੇ ਹੋ। ਹਮੇਸ਼ਾ ਪੂਰਬ ਜਾਂ ਉੱਤਰ ਵੱਲ ਮੂੰਹ ਕਰਕੇ ਦੀਵਾ ਜਗਾਉਣਾ ਸ਼ੁਭ ਮੰਨਿਆ ਜਾਂਦਾ ਹੈ। ਘਰ ਦੇ ਮੁੱਖ ਪ੍ਰਵੇਸ਼ ਦੁਆਰ ਤੇ ਦੀਵਾ ਜਗਾਉਣ ਸਮੇਂ ਇਸ ਦੀ ਲਾਟ ਅੰਦਰ ਹੋਣੀ ਚਾਹੀਦੀ ਹੈ। ਯਮ ਦੀਪਕ ਯਾਨੀ ਕਿ ਛੋਟੀ ਦੀਵਾਲੀ ਹਮੇਸ਼ਾ ਦੱਖਣ ਵੱਲ ਮੂੰਹ ਕਰਕੇ ਜਗਾਉਣਾ ਚਾਹੀਦਾ ਹੈ। ਦੀਵਾਲੀ ਤੇ ਦੀਵਿਆਂ ਦੀ ਗਿਣਤੀ ਅਜੀਬ ਹੋਣੀ ਚਾਹੀਦੀ ਹੈ, ਜਿਵੇਂ ਕਿ 5, 7, 9, 11, 21, 51 ਜਾਂ ਫਿਰ 108। ਤੁਸੀਂ ਆਪਣੀ ਇੱਛਾ ਅਨੁਸਾਰ ਕਿਸੇ ਵੀ ਗਿਣਤੀ ਦੇ ਦੀਵੇ ਲਗਾ ਸਕਦੇ ਹੋ, ਪਰ ਅਜੀਬ ਸੰਖਿਆਵਾਂ ਨੂੰ ਸ਼ੁਭ ਮੰਨਿਆ ਜਾਂਦਾ ਹੈ। ਪੂਜਾ ਸ਼ੁਰੂ ਕਰਦੇ ਸਮੇਂ ਮੰਦਰ ਵਿੱਚ ਪਹਿਲਾ ਦੀਵਾ ਜਗਾਉਣਾ ਚਾਹੀਦਾ ਹੈ। ਘਿਓ ਦਾ ਦੀਵਾ ਸਰੋਂ ਦੇ ਤੇਲ ਦੇ ਦੀਵੇ ਨਾਲੋਂ ਵਧੇਰੇ ਸ਼ੁਭ ਮੰਨਿਆ ਜਾਂਦਾ ਹੈ। ਘਰ ਦੇ ਮੁੱਖ ਪ੍ਰਵੇਸ਼ ਦੁਆਰ ਤੇ ਬੈਠਕ ਕਮਰੇ, ਰਸੋਈ ਜਾਂ ਦੱਖਣ ਪੂਰਬੀ ਕੋਨੇ, ਤੁਲਸੀ ਦੇ ਪੌਦੇ ਦੇ ਨੇੜੇ, ਪਿੱਪਲ ਦੇ ਦਰਖਤ ਦੇ ਨੇੜੇ ਅਤੇ ਛੱਤ, ਬਾਲਕੋਨ ਤੇ ਦੀਵਾ ਜ਼ਰੂਰ ਲਗਾਉਣਾ ਚਾਹੀਦਾ ਹੈ।
ਧਾਰਮਿਕ ਮਾਨਤਾਵਾਂ ਦੇ ਅਨੁਸਾਰ ਕਦੇ ਵੀ ਇੱਕ ਦੀਵਾ ਦੂਜੇ ਤੋਂ ਨਹੀਂ ਜਗਾਉਣਾ ਚਾਹੀਦਾ, ਇਹ ਅਸ਼ੁਭ ਮੰਨਿਆ ਜਾਂਦਾ ਹੈ। ਦੀਵੇ ਵੱਖਰੇ ਤੌਰ ਤੇ ਜਗਾਉਣੇ ਚਾਹੀਦੇ ਨੇ। ਪੂਜਾ ਦੌਰਾਨ ਬਹੁਤ ਧਿਆਨ ਰੱਖੋ, ਕਿਸੇ ਵੀ ਤਰੀਕੇ ਨਾਲ ਦੀਵਾ ਨਾ ਬੁਝਾਓ। ਦੀਵੇ ਨੂੰ ਹੱਥ ਨਾਲ ਜਾਂ ਫਿਰ ਫੂਕ ਦੇ ਕੇ ਨਾ ਬੁਝਾਓ, ਇਹ ਦੇਵੀ ਲਕਸ਼ਮੀ ਦਾ ਨਿਰਾਦਰ ਮੰਨਿਆ ਜਾਂਦਾ ਹੈ।